ਤਰਨਤਾਰਨ ਦੇ ਇੱਕ ਕਾਲਜ ਦੇ ਵਿੱਚ ਲਾਅ ਸਟੂਡੈਂਟ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਲਗਾਤਾਰ ਜਿਹੜੀਆਂ ਵੱਡੀਆਂ ਅਪਡੇਟਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਇਸ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਕੈਮਰੇ ਸਾਹਮਣੇ ਆਇਆ ਹੈ। ਜਿਵੇਂ ਤੁਹਾਨੂੰ ਦੱਸ ਦਈਏ ਕਿ ਮਰਨ ਵਾਲੇ ਸੰਦੀਪ ਕੌਰ ਦੀ ਭੈਣ ਦਾ ਵੱਡਾ ਬਿਆਨ ਸਾਹਮਣੇ ਆਇਆ। ਉਸ ਦਾ ਕਹਿਣਾ ਹੈ ਕਿ ਉਸ ਦੀ ਭੈਣ ਨੂੰ ਜਿਹੜੇ ਕਿ ਮੁੰਡਾ ਕਾਫੀ ਤੰਗ ਕਰਦਾ ਸੀ, ਉਸ ਨੂੰ ਪ੍ਰਪੋਜ਼ ਕੀਤਾ ਜਾ ਰਿਹਾ ਸੀ ਤੇ ਬੜੇ ਪਿਆਰ ਦੇ ਨਾਲ ਉਸ ਨੂੰ ਨਾ ਵੀ ਕੀਤੀ ਗਈ ਸੀ ਨੌਜਵਾਨ ਨੂੰ, ਜਿਸ ਤੋਂ ਬਾਅਦ ਨੌਜਵਾਨ ਵੱਲੋਂ ਉਸਦੇ ਮੱਥੇ ਤੇ ਸ਼ੂਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਨੌਜਵਾਨ ਜਿਹੜਾ ਕਿ ਖੁਦ ਨੂੰ ਵੀ ਗੋਲੀ ਮਾਰ ਕੇ ਉਸ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਫਿਲਹਾਲ ਇਸ ਦੁਖਦ ਘਟਨਾ ਨੇ ਦੋਵਾਂ ਪਰਿਵਾਰਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੇ ਤਰਨਤਾਰਨ ਦੇ ਇੱਕ ਕਾਲਜ ਦੇ ਵਿੱਚ ਜਿਹੜੇ ਕਿ ਲੋ ਵਿਦਿਆਰਥਣ ਸੀ, ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਤਾਂ ਕਈ ਤਰ੍ਹਾਂ ਦੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਆਖਰਕਾਰ ਕਾਲਜ ਦੇ ਵਿੱਚ ਜਿਹੜੇ ਕਿ ਵਿਦਿਆਰਥੀ ਗਨ ਲੈ ਕੇ ਕਿਵੇਂ ਪਹੁੰਚ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸ਼ੂਟ ਕਰਨ ਤੋਂ ਬਾਅਦ ਉਸ ਨੌਜਵਾਨ ਮੁੰਡੇ ਵੱਲੋਂ ਜਿਹੜੇ ਕਿ ਖੁਦ ਨੂੰ ਵੀ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਤਾਂ ਮ੍ਰਿਤਕ ਸਟੂਡੈਂਟ ਦੀ ਪਛਾਣ ਜਿਹੜੀ ਹੈ ਨੌਸ਼ਹਿਰਾ ਪੰਨੂ ਦੀ ਰਹਿਣ ਵਾਲੀ ਸੰਦੀਪ ਕੌਰ ਵਜੋਂ ਹੋਈ ਹੈ, ਜੋ ਕਿ ਲਾਅ ਵਿਦਿਆਰਥਣ ਸੀ, ਲਾਅ ਕਰ ਰਹੀ ਸੀ, ਜਦਕਿ ਨੌਜਵਾਨ ਜਿਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਦੀ ਪਛਾਣ ਜਿਹੜੀ ਹੈ ਪਿੰਡ ਮੱਲੀਆਂ ਦੇ ਰਹਿਣ ਵਾਲੇ ਪ੍ਰਿੰਸ ਰਾਜ ਸਿੰਘ ਦੇ ਵਜੋਂ ਹੋਈ ਹੈ। ਸ਼ੁਰੂਆਤੀ ਜਾਂਚ ਦੇ ਮੁਤਾਬਕ ਨੌਜਵਾਨ ਜਿਹੜਾ ਕਾਲਜ ਦੇ ਵਿੱਚ ਅੰਦਰ ਦਾਖਲ ਹੁੰਦਾ, ਸੰਦੀਪ ਕੌਰ ਦੇ ਮੱਥੇ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸੰਦੀਪ ਕੌਰ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਪੁਲਿਸ ਟੀਮ ਮੌਕੇ ਤੇ ਪਹੁੰਚੀ ਤੇ ਹਾਲਾਤ ਨੂੰ ਜਿਹੜੇ ਕਿ ਕਾਬੂ ਦੇ ਵਿੱਚ ਕੀਤਾ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਰਕਾਰ ਕਾਲਜ ਦੇ ਵਿੱਚ ਇਸ ਤਰੀਕੇ ਦੇ ਹਥਿਆਰ ਲੈ ਕੇ ਕਿਵੇਂ ਕੋਈ ਦਾਖਲ ਹੋ ਸਕਦਾ ਹੈ। ਤਾਂ ਸਟੂਡੈਂਟ ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਲਾਅ ਕਰ ਰਹੀ ਸੀ ਵਿਦਿਆਰਥਣ ਸੰਦੀਪ ਕੌਰ, ਜਿਹਦੇ ਮੱਥੇ ਤੇ ਗੋਲੀ ਲੱਗੀ ਹੈ। ਤਾਂ ਘਰ ਦੇ ਵਿੱਚ ਵੀ ਗਮਗੀਨ ਮਾਹੌਲ ਹੈ। ਉੱਥੇ ਹੀ ਪਰਿਵਾਰ ਨੇ ਸਾਫ਼ ਕੀਤਾ ਹੈ ਕਿ ਇਹ ਮੁੰਡਾ ਜਿਹੜਾ ਅਕਸਰ ਤੰਗ ਪਰੇਸ਼ਾਨ ਕਰਦਾ ਸੀ, ਘਰ ਦੇ ਵਿੱਚ ਵੀ ਆਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਬਾਅਦ ਦੇ ਵਿੱਚ ਕੁੜੀ ਵੱਲੋਂ ਉਸ ਨੂੰ ਬੜੇ ਪਿਆਰ ਦੇ ਨਾਲ ਮਨਾ ਵੀ ਕੀਤਾ ਗਿਆ ਸੀ, ਪ੍ਰਪੋਜ਼ ਕੀਤਾ ਜਾ ਰਿਹਾ ਸੀ। ਜਦੋਂ ਕੁੜੀ ਨੇ ਮਨਾ ਕੀਤਾ ਤਾਂ ਉਸਦੇ ਮੱਥੇ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ।
ਸੁਮਨਪ੍ਰੀਤ ਕੌਰ ਮੇਰਾ ਨਾਮ, ਉਹ ਮੇਰੀ ਛੋਟੀ ਸਿਸਟਰ ਸੀ। ਉਹਨੂੰ ਏਦਾਂ ਉਹਦੇ ਕਲਾਸ ਦੇ ਮੁੰਡੇ ਨੇ ਪ੍ਰਪੋਜ਼ ਕੀਤਾ, ਠੀਕ ਆ। ਉਹਦੇ ਘਰੇ ਘਰੇ ਵੀ ਗਿਆ ਸੀ ਪ੍ਰਪੋਜ਼ ਕਰਨ, ਠੀਕ ਆ। ਮੇਰੀ ਸਿਸਟਰ ਹੀ ਉਹਦਾ ਨਾ- ਉਹ ਕਹਿੰਦੀ ਸੀ ਕਿ ਮੈਂ ਆਪਣੀ ਸਟੱਡੀ ਨਾਲ ਮੈਨੂੰ ਮਤਲਬ ਆ, ਮੈਨੂੰ ਤੇਰੇ ਨਾਲ ਨਹੀਂ ਕੋਈ ਵੀ। ਉਹਨੇ ਪਿਆਰ ਨਾਲ ਹੀ ਉਹਨੂੰ ਨਾ ਕੀਤੀ ਕਿ ਨਹੀਂ। ਉਹਨੇ ਕੱਢਿਆ ਪਿਸਟਲ ਕਲਾਸ ਦੇ ਵਿੱਚ, ਉਹਨੇ ਉਹਦੇ ਅਹ, ਮਤਲਬ ਮੇਰੀ ਛੋਟੀ ਸਿਸਟਰ ਤੇ ਉਹਨੇ ਸ਼ੂਟ ਕਰਤਾ ਉਹਨੂੰ।
ਕੀ ਨਾਮ ਸੀ ਉਹਦਾ?
ਪ੍ਰਿੰਸ ਹੀ ਮੁੰਡੇ ਦਾ ਨਾਮ, ਤਰਨ ਤਾਰਨ ਤੋਂ।
ਕੁੜੀ ਦਾ ਨਾਂ ਕੀ?
ਸੰਦੀਪ ਕੌਰ।
ਤੇ ਨਹੀਂ, ਕਾਲਜ ਦੇ ਵਿੱਚ ਪਿਸਟਲ ਕਿੱਦਾਂ ਗਿਆ? ਕੋਈ ਸਿਕਿਉਰਿਟੀ ਦੀ ਘਾਟ ਹੈਗੀ ਹੈ?
ਉਹੀ ਤੇ ਕਾਲਜ ਦੇ ਵਿੱਚ ਸਿਕਿਉਰਿਟੀ ਹੈ ਹੀ ਨਹੀਂ, ਪ੍ਰਿੰਸੀਪਲ ਅਵੇਲ ਇੱਥੇ ਹੈ ਹੀ ਨਹੀਂ ਮੌਜੂਦ।
ਪ੍ਰਿੰਸੀਪਲ ਆਪ ਖੁਦ ਨਹੀਂ ਹੈਗੇ।
ਪ੍ਰਿੰਸੀਪਲ ਆਪ ਨਹੀਂ ਹੈਗਾ, ਤੁਹਾਨੂੰ ਪਤਾ ਹੀ ਨਹੀਂ ਸਾਡੇ ਕਾਲਜ 'ਚ ਹੁੰਦਾ ਕੀ ਪਿਆ।
ਇਹ ਦੋਨੋਂ ਇਕੱਠੇ ਪੜ੍ਹਦੇ ਸੀ ਕਲਾਸ 'ਚ?
ਦੋਨੋਂ ਕਲਾਸਮੇਟਸ ਸੀ।
ਮੇਰਾ ਨਾਮ ਪਵਨਦੀਪ ਕੌਰ ਹੈ। ਅਸੀਂ ਸੁਬਾਹ ਕੁੜੀ ਬੜੀ ਸੋਹਣੀ ਘਰੋਂ ਆਈ ਹੈ, ਕੋਈ ਗੱਲਬਾਤ ਨਹੀਂ ਸੀ ਇਹੋ ਜਿਹੀ, ਕੋਈ ਗੱਲ ਨਹੀਂ। ਕਲਾਸ ਦੇ ਵਿੱਚ ਗੋਲੀ ਮਾਰਤੀ ਮੁੰਡੇ ਨੇ। ਮੁੰਡੇ ਨੇ ਕਹਿੰਦੇ ਆਪਦੇ ਵੀ ਮਾਰੀ ਆ, ਕੁੜੀਆਂ ਦੇ ਵੀ ਮਾਰਤੀ ਆ ਨਾਲ ਹੀ।
ਮੁੰਡੇ ਮੁੰਡਾ ਕੁੜੀ ਨੂੰ ਤੰਗ ਕਰਦਾ ਸੀ ਅੱਗੇ ਵੀ?
ਤੰਗ ਕਰਦਾ ਸੀ, ਸਾਡੇ ਘਰੇ ਵੀ ਗਿਆ ਹੋਇਆ ਸੀ ਇੱਕ ਵਾਰੀ। ਅਸੀਂ ਘਰੇ ਕੋਈ ਨਹੀਂ, ਸਾਡੇ ਘਰੇ ਵੀ ਗਿਆ ਸੀ, ਕੁੜੀ ਨੂੰ ਧਮਕੀ ਦੇ ਕੇ ਆਇਆ ਸੀ ਕੁੜੀ ਨੂੰ ਪਰੇਸ਼ਾਨ ਕਰਦਾ ਸੀ, ਤੰਗ ਕਰਦਾ ਸੀ ਕੁੜੀ ਨੂੰ।
ਮੁੰਡਾ ਮੁੰਡਾ ਕਿੱਥੋਂ ਦਾ ਹੈ?
ਮੁੰਡਾ ਤਰਨ ਤਾਰਨ ਦਾ ਕਹਿੰਦੇ ਆ।
ਤੇ ਕੁੜੀ ਦਾ ਨਾਮ ਕੀ ਆਪਣੀ ਦਾ?
ਸੰਦੀਪ ਕੌਰ।
ਕਿੰਨੀਆਂ ਭੈਣਾਂ ਹੈ?
ਇਹ ਸੱਤ ਭੈਣਾਂ ਸਰ, ਦਸ ਕੁ ਸਾਲ ਦਾ ਬੇਟਾ ਵਾ, ਪਾਪਾ ਦੀ ਡੈਥ ਹੋ ਗਈ।
ਕਿੰਨੇ ਚਿਰ ਤੋਂ ਪੜ੍ਹਦੀ ਸੀ ਇੱਥੇ?
ਸਰ, ਇਹ ਛੇ ਕੁ ਮਹੀਨੇ ਹੋ ਗਏ ਸਰ।
ਛੇ ਮਹੀਨੇ।
ਹੁਣ ਕੀ ਮੰਗ ਕਰਦੇ ਤੁਸੀਂ?
ਸਰ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਇਹਨੇ ਕਾਲਜ ਵਿੱਚ ਤੁਹਾਨੂੰ ਕੀ ਪ- ਹੁਣ ਮੁਸ਼ਕਲ ਆ ਰਹੀ ਹੈ ਜੀ?
ਸਰ, ਸਾਨੂੰ ਮੁਸ਼ਕਲ ਇਹ ਗੇਟ ਤੋਂ ਸਾਨੂੰ ਸਾਡੇ ਕੋਈ ਲੰਘਣ ਵੀ ਨਹੀਂ ਦੇਣ ਦਾ, ਗੇਟ ਵੀ ਬੰਦ ਕੀਤਾ ਹੋਇਆ, ਸਾਨੂੰ ਬੋਡੀ ਵੀ ਨਹੀਂ ਵਿਖਾਉਣ ਦੇ।
ਤੁਹਾਨੂੰ ਲੱਗਦਾ ਕਾਲਜ ਪ੍ਰਸ਼ਾਸਨ ਦੀ ਕਿਤੇ ਲਾਪਰਵਾਹੀ ਹੈ?
ਹਾਂਜੀ ਸਰ।
ਕਾਲਜ ਵਾਲੇ ਜ਼ਿੰਮੇਵਾਰ ਹੈਗੇ ਇਸ?
ਸਰ, ਵੇਖੋ, ਸਾਨੂੰ ਤੇ ਹੁਣ ਕੋਈ ਪਤਾ ਨਹੀਂ ਇਹਨਾਂ ਦਾ। ਜ਼ਿੰਮੇਵਾਰ ਸਰ ਚੈਕਿੰਗ ਸਰ ਕੋਈ ਅੰਦਰ ਜਾਣ ਡਿਆ ਹਥਿਆਰ ਲੈ ਲੈ ਕੇ, ਕੋਈ ਇਹਨਾਂ ਦੀ ਹੈਗੀ ਨਹੀਂ।
ਜ਼ਿੰਮੇਵਾਰੀ ਚੈਕਿੰਗ ਤੇ ਕੋਈ ਕਰਨ ਨਹੀਂ ਡਿਆ ਜਾਂ ਸਿੱਧੇ ਹਥਿਆਰ ਹਥਿਆਰ ਲੈ ਕੇ ਅੰਦਰ ਜਾਣ ਡਿਆ ਜਵਾਬ।
ਇਹ ਨਾ ਸਾਡੇ ਸਰਹਾਲੀ ਥਾਣੇ ਦੇ ਵਿੱਚ ਇੱਕ ਲਾ ਕਾਲਜ ਆ, ਜਿੱਥੇ ਦੋ ਬੱਚੇ ਪੜ੍ਹਦੇ ਸੀਗੇ। ਫਸਟ ਈਅਰ ਦੇ ਵਿੱਚ ਪਹਿਲੇ ਸਾਲ ਚ ਐਡਮਿਸ਼ਨ ਲਈ ਆ ਤੇ ਪ੍ਰਿੰਸ ਰਾਜ ਨਾਮ ਦਾ ਲੜਕਾ, ਜਿਹਦੀ ਉਮਰ ਕੋਈ ਉੱਨੀ ਵੀਹ ਸਾਲ ਆ, ਤੇ ਸੇਮ ਏਜ ਦੀ ਲੜਕੀ ਆ ਸੰਦੀਪ ਕੌਰ, ਜਿਹਨੂੰ ਇਹਨੇ ਅੱਜ ਕਲਾਸ ਸ਼ੁਰੂ ਹੁੰਦਿਆਂ ਹੀ, ਅਜੇ ਕਲਾਸ ਸ਼ੁਰੂ ਹੋਣੀ ਸੀ, ਕਲਾਸ ਰੂਮ ਦੇ ਵਿੱਚ ਇਹਨੇ ਸਿਰ 'ਚ ਗੋਲੀ ਮਾਰਤੀ ਤੇ ਕੁੜੀ ਦੀ ਮੌਤ ਹੋ ਗਈ ਆ ਤੇ ਖੁਦ ਵੀ ਗੋਲੀ ਉਸੇ ਵੇਲੇ ਇਹਨੇ ਆਪਣੇ ਆਪ ਨੂੰ ਵੀ ਮਾਰ ਲਈ ਹੈ, ਜਿਹਦੇ ਸਬੰਧ ਦੇ ਵਿੱਚ ਅਸੀਂ ਮੌਕੇ ਤੇ ਆਏ ਹਾਂ ਤੇ ਇਨਕੁਆਇਰੀ ਕਰ ਰਹੇ ਹਾਂ। ਤਫਤੀਸ਼ ਕਰਕੇ ਜੋ ਵੀ ਬਣਦੀ ਕਾਰਵਾਈ ਆ ਤੇ ਉਹ ਕੀਤੀ ਜਾਏਗੀ।